ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਦੇ ਹੱਲ ਛੁਪੇ ਆ। ਵੀਡੀਓ ਨੂੰ ਪੂਰਾ ਸੁਣਨਾ ਅਤੇ ਵੀਡੀਓ ਨੂੰ ਸੁਣ ਕੇ ਜੋ ਵੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਬਚਨ ਆਪ ਜੀ ਦੇ ਨਾਲ ਸਾਂਝੇ ਕੀਤੇ ਨੇ, ਇਹਨਾਂ ਬਚਨਾਂ ਨੂੰ ਕਮਾਉਣਾ ਵੀ ਜ਼ਰੂਰ ਆ, ਤਾਂ ਹੀ ਸਾਡੀ ਜ਼ਿੰਦਗੀ ਦੀਆਂ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਦੂਰ ਹੋਣਗੀਆਂ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਆ। ਵੀਡੀਓ ਸੁਣਦਿਆਂ ਸੁਣਦਿਆਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜ਼ਰੂਰ ਲਿਖ ਕੇ ਆਉਣਾ। ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਮੇਰੇ ਚੌਥੇ ਨਾਨਕ, ਭਾਵ ਕਿ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਕੋਈ ਵੀ ਮਨੁੱਖ ਉਹਨਾਂ ਦੇ ਦਰ ਦੇ ਉੱਤੇ ਪੂਰੇ ਭਰੋਸੇ ਦੇ ਨਾਲ ਜਾਵੇ, ਮਨ ਦੇ ਵਿੱਚ ਜੋ ਵੀ ਭਾਵਨਾ ਰੱਖ ਕੇ ਜਾਵੇ, ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਮਨ ਦੀ ਹਰ ਇੱਕ ਭਾਵਨਾ ਨੂੰ ਜ਼ਰੂਰ ਪੂਰੀ ਕਰਦੇ ਨੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਮਨ ਦੇ ਵਿੱਚ ਜੋ ਭਾਵਨਾ ਵੀ ਰੱਖ ਕੇ ਜਾਵਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰਦੇ ਨੇ। ਪਰ ਇੱਕ ਗੱਲ ਯਾਦ ਰੱਖਣਾ, ਕਿਸੇ ਦਾ ਮਾੜਾ ਨਹੀਂ ਮੰਗਣਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਪਹਿਲਾ ਸਿਧਾਂਤ ਆ ਸਰਬੱਤ ਦਾ ਭਲਾ। ਸਿੱਖ ਦੀ ਅਰਦਾਸ ਬੇਨਤੀ ਵੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਆਪਾਂ ਰੋਜ਼ ਅਰਦਾਸ ਬੇਨਤੀ ਕਰਦੇ ਹਾਂ, ਤਾਂ ਅਰਦਾਸ ਬੇਨਤੀ ਦੇ ਵਿੱਚ ਅਖੀਰ ਵਿੱਚ ਆਪਾਂ ਕੀ ਬੋਲਦੇ ਹਾਂ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਪਹਿਲਾਂ ਮੰਗਣਾ ਏ। ਸਰਬੱਤ ਦਾ ਭਲਾ ਮੰਗਣ ਵਾਲਿਆਂ ਨੂੰ ਆਪਣਾ ਭਲਾ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਸਤਿਗੁਰੂ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸਭ ਦਾਤਾਂ ਝੋਲੀ ਦੇ ਵਿੱਚ ਪਾ ਦਿੰਦੇ ਨੇ। ਸੋ ਜੇਕਰ ਕੋਈ ਮਨੁੱਖ ਮਨ ਦੇ ਵਿੱਚ ਭਾਵਨਾ ਰੱਖ ਕੇ ਗੁਰੂ ਦੇ ਦਰ ਤੇ ਜਾਂਦਾ ਹੈ, ਗੁਰੂ ਸਾਹਿਬ ਜੀ ਕਦੇ ਵੀ ਉਹਨੂੰ ਖਾਲੀ ਨਹੀਂ ਮੋੜਦੇ। ਲੋਕ ਰੋਂਦੇ ਹੋਏ ਉਸ ਦਰ ਤੇ ਜਾਂਦੇ ਨੇ ਅਤੇ ਹੱਸਦੇ ਹੋਏ ਵਾਪਸ ਆਉਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਤਨ ਮਨ ਧਨ ਸਭ ਦੁੱਖ ਦੂਰ ਕਰਦੇ ਨੇ, ਰੋਗੀਆਂ ਦੇ ਰੋਗ ਕੱਟਦੇ ਨੇ, ਗਰੀਬਾਂ ਦੀ ਗਰੀਬੀ ਕੱਟਦੇ ਨੇ, ਅਤੇ ਉਹ ਵੀ ਜਨਮਾਂ ਜਨਮਾਂ ਦੀ। ਮਹਾਂਪੁਰਖ ਜੀ ਕਹਿੰਦੇ ਕੋਈ ਮਨੁੱਖ ਮਨ ਰਾਹੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਚੇਤੇ ਕਰਨਾ ਸ਼ੁਰੂ ਕਰ ਦਵੇ, ਭਾਵ ਕਿ ਮਨ ਦੇ ਵਿੱਚ ਜਪੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੇ ਕਹਿੰਦੇ ਉਸ ਮਨ ਦੇ ਸਾਰੇ ਵਿਸ਼ੇ ਵਿਕਾਰ ਮਿਟ ਜਾਂਦੇ ਨੇ, ਕਾਮ ਕ੍ਰੋਧ ਮਿਟ ਜਾਂਦੇ, ਉਸ ਮਨ ਦਾ ਕਾਲਾਪਣ ਖਤਮ ਹੋ ਜਾਂਦਾ ਏ, ਉਸ ਮਨ ਦਾ ਗੁੱਸਾ ਖਤਮ ਹੋ ਜਾਂਦਾ ਏ। ਅਤੇ ਆਪਾਂ ਸਾਰੇ ਜਾਣਦੇ ਹਾਂ ਵੀ ਗੁੱਸੇ ਦੀ ਦਵਾਈ ਸਾਨੂੰ ਕਿਸੇ ਡਾਕਟਰ ਤੋਂ ਨਹੀਂ ਮਿਲਦੀ। ਇਹ ਗੁੱਸੇ ਨੂੰ ਸ਼ਾਂਤ ਕਰਨ ਵਾਲੇ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ। ਜਿਸ ਵੀ ਮਨੁੱਖ ਨੂੰ ਗੁੱਸਾ ਆਉਂਦਾ ਹੋਵੇ, ਉਹ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰੇ। ਅਤੇ ਜੇਕਰ ਸਾਡੇ ਘਰ ਦੇ ਕਿਸੇ ਜੀ ਨੂੰ ਗੁੱਸਾ ਆਉਂਦਾ ਹੈ ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ, ਫਿਰ ਭੈਣਾਂ ਬੀਬੀਆਂ ਉਸ ਮਨੁੱਖ ਦੀ ਰੋਟੀ ਬਣਾਉਂਦੇ ਸਮੇਂ, ਉਸ ਮਨੁੱਖ ਦਾ ਭੋਜਨ ਪ੍ਰਸ਼ਾਦਾ ਬਣਾਉਂਦੇ ਹੋਏ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ। ਦੇਖਣਾ ਉਸ ਮਨੁੱਖ ਦਾ ਮਨ ਵੀ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਜਿਸ ਮਨੁੱਖ ਦੀ ਰਸਨਾ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਆ ਗਿਆ, ਉਹਦਾ ਕਾਮ, ਕ੍ਰੋਧ, ਗੁੱਸਾ ਸ਼ਾਂਤ ਹੋਣਾ ਹੀ ਹੋਣਾ ਏ। ਉਸ ਮਨੁੱਖ ਦੇ ਅੰਦਰ ਨਿਮਰਤਾ, ਸਹਿਣਸ਼ੀਲਤਾ ਆ ਜਾਂਦੀ ਆ। ਭੱਟ ਸਾਹਿਬਾਨ ਕਹਿੰਦੇ, ਜੋ ਮਨੁੱਖ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਦੇ ਨੇ ਨਾ, ਉਹਨਾਂ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਏ। ਭਾਵ ਕਿ ਜੋ ਵੀ ਇਹ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਨਫ਼ਰਤ ਸਾਨੂੰ ਤੰਗ ਪਰੇਸ਼ਾਨ ਕਰਦੀ ਹੈ ਨਾ, ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਚੱਲਣਾ ਸ਼ੁਰੂ ਹੋ ਜਾਵੇ, ਉਸ ਮਨ ਦੇ ਇਹ ਸਾਰੇ ਵਿਕਾਰ ਮਿਟ ਜਾਂਦੇ ਨੇ। ਮਹਾਂਪੁਰਖ ਜੀ ਕਹਿੰਦੇ, ਕੋਈ ਮਨੁੱਖ ਆਪਣਾ ਕੰਮਕਾਰ ਕਰਦਿਆਂ ਹੋਇਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਵੇ, ਭਾਵ ਕਿ ਜੋ ਵੀ ਆਪਣੀ ਕਿਰਤ ਆ, ਉਸ ਕਿਰਤ ਦੇ ਵਿੱਚ ਬਰਕਤ ਪੈ ਜਾਂਦੀ ਆ। ਮੁੱਖ ਦੀ ਗੱਲ ਇਹ ਆ ਵੀ ਜਿਸ ਘਰ ਦੇ ਵਿੱਚ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਜਾਪ ਹੀ ਹੁੰਦਾ ਹੋਵੇ, ਉਸ ਘਰ ਦੇ ਵਾਰੇ ਨਿਆਰੇ ਹੋ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਸ ਘਰ ਦੇ ਵਿੱਚੋਂ ਸਾਰੇ ਦੁੱਖ ਦਲਿੱਦਰ ਦੂਰ ਕਰ ਦਿੰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਸ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਰਿੱਧੀਆਂ ਸਿੱਧੀਆਂ ਸੁੱਖ ਪਦਾਰਥ ਹੱਥ ਜੋੜ ਕੇ ਖੜੇ ਰਹਿੰਦੇ ਨੇ। ਤਾਂ ਆਓ ਫਿਰ ਰੋਜ਼-ਰੋਜ਼ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੀਏ ਅਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਇਹ ਵਿਸ਼ੇ ਵਿਕਾਰਾਂ ਤੋਂ ਬਚਾ ਲਓ, ਕਿਉਂਕਿ ਇਹ ਜਿਹੜੇ ਸਾਡੇ ਮਨ ਦੇ ਵਿਸ਼ੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਡੀ ਨਾਮ ਦੀ ਕਮਾਈ ਨੂੰ ਵੀ ਲੁੱਟ ਖਾਂਦੇ ਨੇ। ਕੋਈ ਮਨੁੱਖ ਸਵੇਰੇ ਉੱਠ ਕੇ ਢਾਈ ਘੰਟੇ ਨਾਮ ਜਾਪ ਕਰ ਰਿਹਾ ਏ, ਨਾਮ ਦੀ ਕਮਾਈ ਕਰ ਰਿਹਾ ਏ, ਉਸ ਮਨੁੱਖ ਨੂੰ ਗੁੱਸਾ ਆਇਆ, ਗੁੱਸੇ ਦੇ ਵਿੱਚ ਉਹਨੇ ਕਿਸੇ ਨੂੰ ਮਾੜੇ ਬਚਨ ਬੋਲ ਦਿੱਤੇ, ਤਾਂ ਉਹਦੀ ਸਾਰੀ ਨਾਮ ਦੀ ਕਮਾਈ ਲੁੱਟੀ ਗਈ, ਵਿਅਰਥ ਗਈ, ਕਿਉਂਕਿ ਕਿਸੇ ਦੇ ਦਿਲ ਨੂੰ ਦੁਖਾਉਣਾ ਬਹੁਤ ਵੱਡਾ ਪਾਪ ਆ। ਕਈ ਵਾਰ ਸਾਡੀ ਇਹ ਰਸਨਾ ਕਿਸੇ ਦੀ ਨਿੰਦਿਆ ਚੁਗਲੀ ਕਰਕੇ, ਬੁਰਾਈ ਕਰਕੇ ਸਾਡੇ ਨਾਮ ਦੀ ਕਮਾਈ ਨੂੰ ਗਵਾ ਦਿੰਦੀ ਆ। ਇਸ ਕਰਕੇ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਲਾਈਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਹ ਸਾਰੇ ਵਿਕਾਰਾਂ ਤੋਂ ਬਚਾ ਲਓ। ਜੋ ਜੋ ਮੇਰੇ ਨਾਮ ਦੀ ਕਮਾਈ ਨੂੰ ਲੁੱਟਦੇ ਨੇ, ਜੋ ਜੋ ਮੈਨੂੰ ਤੁਹਾਡੇ ਚਰਨਾਂ ਤੋਂ ਦੂਰ ਕਰਦੇ ਨੇ ਨਾ, ਮੈਨੂੰ ਉਹ ਸਾਰੇ ਵਿਸ਼ੇ ਵਿਕਾਰਾਂ ਤੋਂ ਬਚਾ ਲਓ। ਮੇਰੇ ਮਨ ਦਾ ਕਾਮ, ਕ੍ਰੋਧ, ਈਰਖਾ, ਹੰਕਾਰ, ਇਹ ਸਭ ਦੂਰ ਕਰ ਦਿਓ ਸਤਿਗੁਰ ਸੱਚੇ ਪਾਤਸ਼ਾਹ। ਰੋਜ਼ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪ ਜਪ ਕੇ ਗੁਰੂ ਦੇ ਅੱਗੇ ਇਹ ਅਰਦਾਸਾਂ ਬੇਨਤੀਆਂ, ਇਹ ਅਰਜ਼ੀਆਂ ਲਾਉਣੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਸਾਡੇ ਉੱਤੇ ਵੀ ਜ਼ਰੂਰ ਤਰਸ ਕਰਨਗੇ।
ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ। ਸਾਡੇ ਮਨ ਦੀ ਆਵਾਜ਼ ਸੁਣ ਕੇ, ਸਾਡੇ ਮਨ ਦੀ ਅਰਦਾਸ ਸੁਣ ਕੇ ਸਾਡੇ ਉੱਤੇ ਝੱਟ ਹੀ ਮਿਹਰਬਾਨ ਹੋ ਜਾਂਦੇ ਨੇ। ਬਸ ਸਾਡੀ ਅਰਦਾਸ ਬੇਨਤੀ ਮਨ ਰਾਹੀਂ ਹੋਵੇ, ਮਨ ਰਾਹੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੁਕਾਰਨਾ ਏ। ਮਨ ਦੀ ਆਵਾਜ਼ ਹੀ ਸਤਿਗੁਰ ਸੱਚੇ ਪਾਤਸ਼ਾਹ ਤੱਕ ਪਹੁੰਚਦੀ ਆ। ਤਾਂ ਫਿਰ ਆਓ ਮਨ ਰਾਹੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰੀਏ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਏ, ਵਿਹਲੇ ਬੈਠੇ ਆ ਤਾਂ ਜ਼ਰੂਰੀ ਨਹੀਂ ਆ ਵੀ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਹੀ ਕਰਨੀਆਂ ਏ ਜਾਂ ਆਪਣੇ ਮੋਬਾਈਲ ਦੇ ਉੱਤੇ ਵੰਨ ਸਵੰਨੀਆਂ ਵੀਡੀਓ ਦੇਖਣੀਆਂ। ਇਹ ਜਿਹੜਾ ਸਮਾਂ ਸਾਨੂੰ ਮਿਲਿਆ ਹੈ ਨਾ, ਇਹਨੂੰ ਲੇਖੇ ਦੇ ਵਿੱਚ ਲਾਉਣਾ ਹੈ। ਆਪਣੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਈਏ ਜਾਂ ਦਸਾਂ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ, ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਗੁਰਬਾਣੀ ਦਾ ਪਾਠ ਕਰ ਲਓ, ਵਾਹਿਗੁਰੂ ਜੀ ਦਾ ਸਿਮਰਨ ਕਰ ਲਓ। ਬਸ ਆਪਣੇ ਸਮੇਂ ਨੂੰ ਵਿਅਰਥ ਨਹੀਂ ਗਵਾਉਣਾ, ਗੁਰੂ ਚਰਨਾਂ ਦੇ ਲੇਖੇ ਲਾਉਣਾ ਹੈ, ਕਿਉਂਕਿ ਇਹ ਜਿਹੜਾ ਮੌਕਾ ਆਪਾਂ ਨੂੰ ਮਿਲਿਆ ਹੈ ਨਾ, ਇਹ ਵਾਰ-ਵਾਰ ਨਹੀਂ ਮਿਲਣਾ। ਜੇ ਮਿਲਿਆ ਹੈ ਤਾਂ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਚੁੱਕਣਾ ਹੈ। ਜਿੰਨਾ ਹੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਸਿਮਰਨ ਕਰਦੇ ਰਵਾਂਗੇ, ਉਨਾ ਹੀ ਆਪਣੇ ਗੁਰੂ ਚਰਨਾਂ ਦੇ ਨੇੜੇ ਰਵਾਂਗੇ। ਜਦੋਂ ਹੀ ਇਹ ਨਾਮ ਤੋਂ ਦੂਰ ਹੋਏ, ਸਮਝੋ ਗੁਰੂ ਚਰਨਾਂ ਤੋਂ ਦੂਰ ਹੋ ਗਏ, ਅਤੇ ਗੁਰੂ ਚਰਨਾਂ ਤੋਂ ਦੂਰ ਹੁੰਦਿਆਂ ਸਾਰ ਸਾਨੂੰ ਕਲਯੁਗ ਨੇ ਕਿਸੇ ਪਾਸੇ ਜੋਗੇ ਨਹੀਂ ਛੱਡਣਾ, ਕਿਉਂਕਿ ਕਲਯੁਗ ਤਾਂ ਮੂੰਹ ਅੱਡ ਕੇ ਖੜਿਆ ਏ, ਉਹ ਤਾਂ ਮੌਕੇ ਦੀ ਤਲਾਸ਼ ਵਿੱਚ ਰਹਿੰਦਾ ਵੀ ਕਦੋਂ ਗੁਰੂ ਦੇ ਪਹਿਰੇ ਦੇ ਵਿੱਚੋਂ ਦੂਰ ਹੋਣ ਅਤੇ ਕਦੋਂ ਮੈਂ ਇਹਨਾਂ ਦੇ ਉੱਤੇ ਆਪਣਾ ਪ੍ਰਭਾਵ ਪਾਵਾਂ। ਇਹ ਤਾਂ ਗੁਰੂ ਸਾਹਿਬ ਜੀ ਦੇ ਨਾਮ ਦੀ ਕਿਰਪਾ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਹੈ ਜੋ ਸਾਨੂੰ ਇਹ ਕਲਯੁਗ ਤੋਂ ਬਚਾ ਰਹੇ ਨੇ। ਸੋ ਮੁੱਕਦੀ ਗੱਲ ਇਹ ਆ ਵੀ ਹਰ ਵੇਲੇ ਆਪਣਾ ਚਿੱਤ ਉਹ ਮਾਲਕ ਦੇ ਚਰਨਾਂ ਵਿੱਚ ਰੱਖਣਾ, ਕਿਸੇ ਵੀ ਨਾਮ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦੀ ਤਾਕਤ ਬਾਰੇ ਗੱਲ ਕੀਤੀ ਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਹੀ ਇੰਨੀ ਤਾਕਤ ਆ ਕਿ ਕੋਈ ਮਨੁੱਖ ਜਪਣਾ ਸ਼ੁਰੂ ਕਰ ਦੇਵੇ, ਉਹਦਾ ਭਲਾ ਸ਼ੁਰੂ ਹੋ ਜਾਂਦਾ ਹੈ। ਤੇ ਫਿਰ ਇਹ ਔਖਾ ਕੰਮ ਨਹੀਂ ਆ। ਉੱਠਦੇ ਬਹਿੰਦੇ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ, ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਜ਼ਰੂਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰੋ। ਕਈ ਭੈਣਾਂ ਬੀਬੀਆਂ ਕਹਿ ਦਿੰਦੀਆਂ ਨਾ, ਸਾਡੇ ਬੱਚੇ ਜਿੱਦ ਬਹੁਤ ਕਰਦੇ ਨੇ, ਗੁੱਸੇ ਦੇ ਵਿੱਚ ਰਹਿੰਦੇ ਨੇ, ਚਿੜਚਿੜੇ ਰਹਿੰਦੇ ਨੇ। ਉਹਨਾਂ ਦੇ ਲਈ ਕਿੰਨੀ ਸੋਹਣੀ ਜੁਗਤ ਮਹਾਂਪੁਰਖਾਂ ਨੇ ਦੱਸੀ ਹੈ ਵੀ ਉਹਨਾਂ ਦਾ ਭੋਜਨ ਬਣਾਉਂਦਿਆਂ ਹੋਇਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰੋ। ਭੋਜਨ ਰਾਹੀਂ ਉਹਨਾਂ ਦੇ ਹਿਰਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਵਸ ਜਾਵੇ।